ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਪਹਿਲਾ। ਆਪੇ ਭਾਂਡੇ ਸਾਜੀਅਨ ਆਪੇ ਪੂਰਨ ਦੇ, ਇਕਨੀ ਦੁੱਧ ਸਮਾਈਐ ਇਕ ਚੁੱਲ੍ਹੈ ਰਹਿਨ ਚੜੇ। ਇਕ ਨਿਹਾਲੀ ਪੈ ਸਵਨ ਇਕ ਉਪਰ ਰਹਿਨ ਖੜੇ, ਤਿਨਾ ਸਵਾਰੇ ਨਾਨਕਾ ਜਿਨ ਕੋ ਨਦਰ ਕਰੇ। ਮਹੱਲਾ ਦੂਜਾ। ਆਪੇ ਸਾਜੇ ਕਰੇ ਆਪ, ਜਾਈ ਪਿ ਰਖੈ ਆਪ। ਤਿਸ ਵਿਚ ਜੰਤੁ ਪਾਇ ਕੈ ਦੇਖੈ ਥਾਪੋ ਥਾਪ। ਕਿਸਨੋ ਕਹੀਐ ਨਾਨਕਾ ਸਭ ਕਿਛ ਆਪੇ ਆਪ। ਪੌੜੀ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨ ਜਾਏ, ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜਕ ਸੰਬਾਹੇ। ਸਾਈ ਕਾਰ ਕਮਾਵਣੀ ਧੁਰ ਛੋਡੀ ਤਿਨੈ ਪਾਏ, ਨਾਨਕ ਏਕੀ ਬਾਹਰੀ ਹੁਰ ਦੂਜੀ ਨਹੀਂ ਜਾਏ। ਨਾਨਕ ਏਕੀ ਬਾਹਰੀ ਹੁਰ ਦੂਜੀ ਨਾਹੀ ਜਾਏ, ਸੋ ਕਰੇ ਜੇ ਤਿਸੈ ਰਜਾਏ, ਸੋ ਕਰੈ ਜੇ ਤਿਸੈ ਰਜਾਏ। ਸੁਧ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਰਾਗ ਆਸਾ ਬਾਣੀ ਭਗਤਾ ਕੀ। ਕਬੀਰ ਜੀਓ, ਨਾਮਦੇਉ ਜੀਓ, ਰਵਿਦਾਸ ਜੀਓ। ਆਸਾ ਸ੍ਰੀ ਕਬੀਰ ਜੀਓ। ਗੁਰ ਚਰਨ ਲਾਗ ਹਮ ਬਿਨਵਤਾ, ਪੂਛਤ ਕੈ ਜੀ ਉਪਾਇਆ। ਕਵਨ ਕਾਜ ਜਗ ਉਪਜੈ ਬਿਨਸੈ, ਕਹੋ ਮੋਹਿ ਸਮਝਾਇਆ। ਦੇਵ ਕਰੋ ਦਇਆ ਮੋਹਿ ਮਾਰਗ ਲਾਵੋ, ਜਿਤ ਭੈ ਬੰਧਨ ਤੂਟੈ। ਜਨਮ ਮਰਨ ਦੁਖ ਫੇੜ ਕਰਮ ਸੁਖ, ਜੀ ਜਨਮ ਤੇ ਛੂਟੈ। ਰਹਾਉ। ਮਾਇਆ ਫਾਸ ਬੰਧ ਨਹੀਂ ਫਾਰੈ, ਅਰ ਮਨ ਸੁਨ ਨ ਲੂਕੇ। ਆਪਾ ਪਦ ਨਿਰਬਾਣ ਨ ਚੀਨਿਆ, ਇਨ ਬਿਧ ਅਭਿਓ ਨ ਚੂਕੇ। ਕਹੀ ਨ ਉਪਜੈ ਉਪਜੀ ਜਾਣੈ, ਭਾਵ ਭਾਵ ਬਿਹੂਣਾ। ਉਦੈ ਅਸਤ ਕੀ ਮਨ ਬੁੱਧ ਨਾਸੀ, ਤੋ ਸਦਾ ਸਹਿਜ ਲਿਵ ਲੀਣਾ। ਜਿਉ ਪ੍ਰਿਤਬਿੰਬ ਬਿੰਬ ਕੋ ਮਿਲੀ ਹੈ, ਉਦਕ ਕੁੰਭ ਬਿਗਰਾਨਾ। ਕਹੁ ਕਬੀਰ ਐਸਾ ਗੁਣ ਭਰਮ ਭਾਗਾ, ਤੋ ਮਨ ਸੁਨ ਸਮਾਨਾ। ਆਸਾ। ਗਜ ਸਾਢੇ ਤੈ ਤੈ ਧੋਤੀਆ, ਤੇਹਰੇ ਪਾਇਨ ਤਗ। ਗਲੀ ਜਿਨਾ ਜਪ ਮਾਲੀਆਂ, ਲੋਟੇ ਹੱਥ ਨਿਬੱਗ। ਓਏ ਹਰ ਕੇ ਸੰਤ ਨ ਆਖੀਐ, ਬਨਾਰਸ ਕੇ ਠੱਗ। ਐਸੇ ਸੰਤ ਨ ਮੋ ਕੋ ਭਾਵੈ, ਡਾਲਾ ਸਿਉ ਪੇਡਾ ਗਟਕਾਵੈ। ਰਹਾਉ।
ਬਾਸਨ ਮਾਂਜ ਚਰਾਵੈ ਊਪਰ ਕਾਠੀ ਧੋਇ ਜਲਾਵੈ। ਵਸੂਧਾ ਖੋਦ ਕਰੈ ਦੁਇ ਚੂਲ੍ਹੇ ਸਾਰੇ ਮਾਣਸ ਖਾਵੈ। ਹੋਇ ਪਾਪੀ ਸਦਾ ਫਿਰੈ ਅਪਰਾਧੀ ਮੁਖੋਂ ਅਪਰਸ ਕਹਾਵੈ। ਸਦਾ ਸਦਾ ਫਿਰੈ ਬਿਮਾਨੀ ਸਗਲ ਕੁਟੰਬ ਡੁਬਾਵੈ। ਜਿਤ ਕੋ ਲਾਇਆ ਤਿਤ ਹੀ ਲਾਗਾ ਤੈਸੇ ਕਰਮ ਕਮਾਵੈ। ਕਹੁ ਕਬੀਰ ਜਿਸ ਸਤਿਗੁਰ ਭੇਟੈ ਪੁਨਰਪ ਜਨਮ ਨ ਆਵੈ। ਆਸਾ। ਬਾਪ ਦਿਲਾਸਾ ਮੇਰੋ ਕੀਨਾ ਸੇ ਸੁਖਾਲੀ ਮੁਖ ਅੰਮ੍ਰਿਤ ਦੀਨਾ। ਤਿਸ ਬਾਪ ਕੋ ਕਿਉ ਮਨੋ ਵਿਸਾਰੀ ਆਗੈ ਗਿਆ ਨ ਬਾਜੀ ਹਾਰੀ। ਮੋਈ ਮੇਰੀ ਮਾਈ ਹੋ ਖਰਾ ਸੁਖਾਲਾ ਪਹਿਰੋ ਨਹੀਂ ਦਗਲੀ ਲਗੈ ਨ ਪਾਲਾ। ਰਹਾਉ। ਬਲ ਤਿਸ ਬਾਪੈ ਜਿਨ ਹੋ ਜਾਇਆ ਪੰਚਾਂ ਤੇ ਮੇਰਾ ਸੰਗ ਚੁਕਾਇਆ। ਪੰਚ ਮਾਰ ਪਾਵਾ ਤਲ ਦੀਨੇ ਹਰਿ ਸਿਮਰਨ ਮੇਰਾ ਮਨ ਤਨ ਭੀਨੇ। ਪਿਤਾ ਹਮਾਰੋ ਵੱਡ ਗੁਸਾਈ ਤਿਸ ਪਿਤਾ ਪੈ ਹੋ ਕਿਉ ਕਰ ਜਾਈ। ਸਤਿਗੁਰ ਮਿਲੈ ਤਾ ਮਾਰਗ ਦਿਖਾਇਆ ਜਗਤ ਪਿਤਾ ਮੇਰੇ ਮਨ ਭਾਇਆ। ਹਉ ਪੂਤ ਤੇਰਾ ਤੂੰ ਬਾਪ ਮੇਰਾ ਏਕੈ ਠਾਹਰ ਦੁਹਾ ਬਸੇਰਾ। ਕਹੁ ਕਬੀਰ ਜਿਨ ਏਕੋ ਬੂਝਿਆ ਗੁਰ ਪ੍ਰਸਾਦਿ ਮੈਂ ਸਭ ਕਿਛ ਸੂਝਿਆ। ਆਸਾ। ਇਕਤ ਪਤਰ ਭਰ ਉਰਕਟ ਕੁਰਕਟ ਇਕਤ ਪਤਰ ਭਰ ਪਾਨੀ। ਆਸ ਪਾਸ ਪੰਚ ਜੋਗੀਆ ਬੈਠੇ ਬੀਚ ਨਕਟ ਦੇ ਰਾਨੀ। ਨਕਟੀ ਕੋ ਠਨਗਨ ਬਾਢਾ ਡੂੰ ਕਿਨੈ ਬਿਬੇਕੀ ਕਾਟੀ ਤੂੰ। ਰਹਾਉ। ਸਗਲ ਮਾਹੇ ਨਕਟੀ ਕਾ ਵਾਸਾ ਸਗਲ ਮਾਏ ਔਹੇਰੀ। ਸਗਲਿਆ ਕੀ ਹੋ ਬਹਿਨ ਭਾਨਜੀ ਜਿਨੈ ਬਰੀ ਤਿਸ ਚੇਰੀ। ਹਮਰੋ ਭਰਤਾ ਬੜੋ ਬਿਬੇਕੀ ਆਪੇ ਸੰਤ ਕਹਾਵੈ। ਉਹ ਹਮਾਰੈ ਮਾਥੈ ਕਾਇਮ ਔਰ ਹਮਾਰੈ ਨਿਕਟ ਨ ਆਵੈ। ਨਾਕੋ ਕਾਟੀ ਕਾਨੋ ਕਾਟੀ ਕਾਟ ਕੂਟ ਕੈ ਡਾਰੀ। ਕਹੁ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਆਸਾ। ਜੋਗੀ ਜਤੀ ਤਪੀ ਸੰਨਿਆਸੀ ਬਹੁ ਤੀਰਥ ਪਰਮੰਨਾ। ਲੁੰਜਤ ਮੁੰਜਤ ਮੋਨ ਜਟਾ ਧਾਰ ਅੰਤ ਤਉ ਮਰਨਾ। ਤਾ ਤੇ ਸੇਵੀਅਲੇ ਰਾਮ ਨਾ ਰਸਨਾ ਰਾਮ ਨਾਮ ਜਿਤ ਜਾ ਕੈ। ਰਸਨਾ ਰਾਮ ਨਾਮ ਹਿਤ ਜਾ ਕੈ ਕਹਾਂ ਕਰੈ ਜਮਨਾ। ਰਹਾਉ। ਆਗਮ ਨਿਰਗਮ ਜੋਤਕ ਜਾਣੈ ਬਹੁ ਬਹੁ ਬਿਆਕਰਨਾ। ਤੰਤ ਮੰਤਰ ਸਭ ਔਖਦ ਜਾਣੈ ਅੰਤ ਤਉ ਮਰਨਾ। ਰਾਜ ਭੋਗ ਅਰ ਛਤਰ ਸਿੰਘਾਸਨ ਬਹੁ ਸੁੰਦਰ ਰਮਨਾ। ਪਾਨ ਕਪੂਰ ਸੁਬਾਸਕ ਚੰਦਨ ਅੰਤ ਤਉ ਮਰਨਾ। ਵੇਦ ਪੁਰਾਨ ਸਿਮਰਤ ਸਭ ਖੋਜੇ ਕਹੂੰ ਨ ਉਬਰਨਾ। ਕਹੁ ਕਬੀਰ ਇਉ ਰਾਮੈ ਜੰਪੋ ਮੇਟ ਜਨਮ ਮਰਨਾ।
ਵੇਦ ਪੁਰਾਨ ਸਿਮਰਤ ਸਭ ਖੋਜੇ, ਕਹੂੰ ਨਾ ਊਬਰਨਾ। ਕਹੁ ਕਬੀਰ ਇਉ ਰਾਮੈ ਜੰਪੋ, ਮੇਟ ਜਨਮ ਮਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।